ਬਾਕੀ ਹੈ ਕੁਸ਼ਤੀ ਪਰ।
ਆ ਵਾ ਜੱਸਾ, ਆ ਵਾ ਪੱਟੀ ਵਾਲਾ, ਬਹਿ ਗਿਆ ਹਿੱਕ ਤੇ, ਆ ਚਾੜ੍ਹਤਾ ਚੰਦ, ਇਹ ਪੱਟੀ ਵਾਲਾ ਜੱਸਾ।
ਕਹਿੰਦੇ ਕਹਿੰਦੇ ਦੋ ਮੱਲ ਆ ਮੇਰੇ ਵੀਰੋ, ਇੱਕ ਪਾਸੇ ਜੱਸਾ ਪੱਟੀ ਹੈ, ਸਿੰਘ ਸਰਦਾਰ ਪਹਿਲਵਾਨ, ਦੂਸਰੇ ਪਾਸੇ ਸੋਨੂ ਕਾਂਗੜਾ ਮੇਰੇ ਮਿੱਤਰੋ। ਕਿ ਜਿਹੜਾ ਪਿੱਠ ਤੇ ਕਰ ਜੇ ਵਾਰ, ਉਹ ਬਲਵਾਨ ਨਹੀਂ ਹੁੰਦਾ, ਜਿਹੜਾ ਅੱਖ ਮਾਰ ਕੇ ਢਹਿ ਜੇ, ਉਹ ਭਲਵਾਨ ਨਹੀਂ ਹੁੰਦਾ। ਜਿਹੜੀ ਹਿੱਕ ਜ਼ੋਰ ਨਾਲ ਜਿੱਤੀਏ, ਉਹਨੂੰ ਭਲਵਾਨੀ ਕਹਿੰਦੇ ਨੇ, ਕਿ ਜਿਹਨੂੰ ਲੋਕੀ ਖੜ ਖੜ ਵੇਖਣ, ਉਹਨੂੰ ਜਵਾਨੀ ਕਹਿੰਦੇ ਨੇ। ਪੰਜਾਬ ਦੇ ਦੋ ਮੱਲ ਅੱਜ ਮੇਰੇ ਮਿੱਤਰੋ ਕੋਟਲੀ ਦੀ ਧਰਤੀ ਤੇ ਪੁੱਜੇ ਹੋਏ ਨੇ। ਆਹ ਤਕੜੀ ਤੱਕੜ ਆ ਮੇਰੇ ਮਿੱਤਰੋ। ਆਹ ਕਹਿੰਦੇ ਜ਼ੋਰਾਂ ਦੀ ਗੱਲ ਹੋ ਰਹੀ ਹੈ, ਇਹ ਜ਼ੋਰ ਤੇ ਜਵਾਨੀ ਹੁੰਦੀ, ਉਮਰਾਂ ਦੀ ਖੇਡ ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲੇ ਭੇੜ ਮੇਰੇ ਮਿੱਤਰੋ। ਆਹ ਕਹਿੰਦੇ ਸਾਨ੍ਹਾਂ ਦੇ ਭੇੜ, ਇਹ ਕਹਿੰਦੇ ਚਿੱਟੇ ਜਾਂਗੀਏ ਦੇ ਵਿੱਚ ਸੋਨੂ ਕਾਂਗੜਾ ਪਹਿਲਵਾਨ ਜੀ ਹੈ ਤੇ ਦੂਸਰੇ ਪਾਸੇ ਸਿੰਘ ਸਰਦਾਰ ਪਹਿਲਵਾਨ ਪੱਟੀ ਵਾਲਾ ਜੱਸਾ ਮੇਰੇ ਮਿੱਤਰੋ। ਪੰਜਾਬ ਦੇ ਦੋ ਮੰਨੇ ਪਰਮੰਨੇ ਪਹਿਲਵਾਨ ਅੱਜ ਕਹਿੰਦੇ ਪੁੱਜੇ ਹੋਏ ਐ, ਕਹਿੰਦੇ ਕੋਟਲੀ ਦੀ ਧਰਤੀ ਤੇ।
ਲਓ ਤਗੜੇ ਮੱਲ, ਵੱਡੇ ਮੱਲ ਅਖਾੜਾ ਪਾਤਸ਼ਾਹੀ ਦੇ ਵਿੱਚ। ਮਾਣ ਵਾਲੀ ਗੱਲ ਹੈ ਢੋਲੀ, ਮਿੱਠਾ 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 ਜੱਸਿਆ, ਆ ਪਤਾ ਲੱਗ ਜੇ ਜਵਾਨਾ, ਅੱਜ ਮਾਝੇ ਦਾ ਮਝੈਲ ਦੁਨੀਆ ਦੇ ਸਟਾਰਾਂ ਦੇ ਵਿੱਚ ਨਾਂ ਆਉਂਦਾ ਹੈ ਪੱਟੀ ਵਾਲੇ ਜੱਸੇ ਦਾ, ਕਿ ਮੱਲ ਨੇ ਪਛਾਣੇ ਜਾਂਦੇ ਟੁੱਟੇ ਹੋਏ ਕੰਨਾਂ ਤੋਂ, ਡੌਲਿਆਂ ਤੇ ਪੱਟਾਂ ਵਿੱਚ ਪੈਂਦੇ ਹੋਏ ਬੰਨਾਂ ਤੋਂ। ਮਾਲਕ ਕਰਦਾ ਮੱਲਾਂ ਨੂੰ ਹਥੀਸਾ, ਜੇ ਮਾਲਕ ਦੀ ਹੋਵੇ ਕਿਰਪਾ, ਮੱਲ ਘੁਲਦੇ ਖਾੜਿਆਂ 'ਚ ਤਾਂ, ਜੇ ਮਾਲਕ ਦੀ ਕਿਰਪਾ ਹੋਵੇ ਨਾ, ਤਾਂ ਮੱਲ ਛਿੰਝਾਂ ਦਾ ਸ਼ਿੰਗਾਰ ਬਣਦੇ ਐ, ਤਾਂ ਮੱਲ ਪਹਿਲਵਾਨੀ। ਆ ਪੱਟੀ ਵਾਲਾ ਜੱਸਾ, ਆ ਕੁੱਤੀਆਂ ਗੀਰਿਆਂ ਤੇ ਚਾੜ੍ਹਨ ਨੂੰ ਫਿਰਦਾ, ਕੁੱਤੀਆਂ ਗੀਰਿਆਂ ਤੇ ਚਾੜ੍ਹਨ ਨੂੰ ਫਿਰਦਾ, ਫਿਰਦਾ। ਉਹ ਜੇਕਰ ਸਵਾਦ ਆਉਂਦਾ ਤੇ ਤਾੜੀ ਜ਼ੋਰਦਾਰ।
ਆਓ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ।
ਇਹ ਆ ਜੱਸਾ ਪੱਟੀ ਵਾਲਾ, ਤਾਜ ਸੈਣੀ ਮੇਰੇ ਵੀਰੋ, ਦਬੁਰਜੀ ਪਿੰਡ ਵਾਲਾ ਲਾਈਵ ਜੁੜਿਆ ਹੈ। ਵੱਡਾ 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 ਰਿਪੋਰਟਰ ਹੈ। ਇਸ ਕੁਸ਼ਤੀ ਦੀ ਡਿਟੇਲ ਜਿਹੜੀ ਭਰਾ ਨੇ ਫੇਸਬੁੱਕ ਤੇ, WhatsApp ਤੇ ਆ ਗਰੁੱਪਾਂ 'ਚ ਪਾ ਦੇਣੀ ਆ। ਤਾਜ ਸੈਣੀ ਦਬੁਰਜੀ ਵਾਲਾ ਮਾਣ ਕਰਦਾ ਪੱਟੀ ਵਾਲੇ ਜੱਸੇ ਤੇ। ਜੱਸਿਆ, ਜੱਸਿਆ, ਪਤਾ ਲੱਗ ਜੇ ਜਵਾਨਾ, ਪਤਾ ਲੱਗ ਜੇ। ਪਰ ਕਾਂਗੜੇ ਵਾਲਾ ਮੇਰੇ ਵੀਰੇ ਸੋਨੂ ਹਿਮਾਚਲ ਤੋਂ ਆਇਆ ਤੇ ਕਿਸੇ ਗੱਲ ਨੂੰ ਆਇਆ।
ਆਹ ਕਹਿੰਦੇ
ਬੱਗੇ ਵੱਲੋਂ ਜਿਹੜਾ ਮੱਲ ਜਿੱਤ ਜਾਵੇਗਾ, 1000 ਦਿੱਤਾ ਜਾਵੇਗਾ। ਆ ਫੜ ਲਓ ਰਜਿੰਦਰ ਭਲਵਾਨ ਜੀ, 1000 ਭਲਵਾਨ ਬੱਗਾ, ਉਸਤਾਦ ਲੋਕ ਨੇ, ਗੁਰੂ ਲੋਕ ਨੇ, ਉਹਨਾਂ ਵੱਲੋਂ ਦਿੱਤਾ ਜਾਣਾ ਹੈ।
ਆਹ ਕਹਿੰਦੇ ਜੇਤੂ ਪਹਿਲਵਾਨ ਦੇ ਵਾਸਤੇ ਸਾਡੇ ਭਲਵਾਨ ਬੱਗਾ ਜੀ ਹੁਣਾਂ ਵੱਲੋਂ 1000 ਦੇ ਮਾਨ ਹੋਣਗੇ। ਕਿ ਪੰਮਾ ਤੇ ਸੁੱਖ ਸ਼ਾਨ ਹੈ ਮਿੱਤਰੋ ਮਾਝੇ ਦੀ, ਦੁਨੀਆ ਦੀਵਾਨੀ ਹੈ ਕੋਹਾਲੀ ਵਾਲੇ ਸਾਬੇ ਦੀ, ਜੱਸਾ ਪੱਟੀ ਵਾਲਾ ਪੂਰਾ ਜੱਟ ਸਾਹਨ ਮਿੱਤਰੋ, ਕਿ ਮਾਣ ਮਾਪਿਆਂ ਨੂੰ ਪੁੱਤ ਪਹਿਲਵਾਨ ਮਿੱਤਰੋ, ਕਿ ਮਾਣ ਮਾਪਿਆਂ ਨੂੰ ਪੁੱਤ ਪਹਿਲਵਾਨ ਮਿੱਤਰੋ। ਪੰਜਾਬ ਦੇ ਵੱਡੇ ਮੱਲ ਮੇਰੇ ਮਿੱਤਰੋ, ਇੱਕ ਪਾਸੇ ਸੋਨੂ ਕਾਂਗੜਾ, ਦੂਸਰੇ ਪਾਸੇ ਆਹ ਕਹਿੰਦੇ ਪੱਟੀ ਵਾਲਾ ਜੱਸਾ ਮੇਰੇ ਮਿੱਤਰੋ।
ਪੱਟੀ ਵਾਲਾ ਜੱਸਾ ਹੈ, ਸਾਹਣ ਜੱਟ ਹੈ, ਆਓ ਸਾਹਣ ਜੱਟ ਹੈ ਮੇਰੇ ਵੀਰਿਓ। ਅੱਜ ਪਤਾ ਲੱਗਦਾ ਹੈ, ਧੰਨ ਧੰਨ ਪੀਰ ਬਾਬਾ ਦੁੱਲੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹੈ। ਰਹਿਮਤਾਂ ਪੀਰਾਂ ਦੀ ਮੇਰੇ ਵੀਰਿਓ, ਰਹਿਮਤਾਂ ਪੀਰਾਂ ਦੀ ਕਿ ਸਤਿਗੁਰ ਮਿਹਰ ਕਰ, ਸਿਰ ਉੱਤੇ ਹੱਥ ਧਰ, ਹਰ ਵੇਲੇ ਲੈ ਕੇ ਆਵੀਂ ਆਓ ਖੁਸ਼ੀਆਂ ਦੀ ਬਰਸਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਪੱਟੀ ਵਾਲਾ ਜੱਸਾ, ਜੱਸਾ ਤੇ ਦੂਜੇ ਪਾਸੇ ਆਓ, ਆਓ, ਆਓ ਚਾੜ੍ਹਤਾ ਚੰਦ। ਇੱਥੇ ਰੱਖ ਓਏ, ਇਹ ਪੱਟੀ ਵਾਲਾ ਜੱਸਾ। ਉਹ ਜਿਹੜੇ ਜਿਹੜੇ ਕਹਿੰਦੇ ਜੱਸਾ ਜਿੱਤੂ, ਤਾੜੀਆਂ ਮਾਰ ਕੇ ਦੱਸੋ ਮੇਰੇ ਵੀਰੋ।
ਤਾੜੀਆਂ ਮਾਰ ਕੇ ਦੱਸਿਓ। ਤੇ ਜਿਹੜੇ ਜਿਹੜੇ ਕਹਿੰਦੇ ਆ ਕਾਂਗੜੇ ਵਾਲਾ ਸੋਨੂ ਜਿੱਤੂ, ਉਹ ਵੀ ਤਾੜੀਆਂ ਮਾਰ ਦੇਣਗੇ। ਇੱਕ ਪਾਸੇ ਸੋਨੂ ਕਾਂਗੜਾ ਪਹਿਲਵਾਨ ਜੀ ਮੇਰੇ ਮਿੱਤਰੋ, ਦੂਸਰੇ ਪਾਸੇ ਪੱਟੀ ਵਾਲਾ ਜੱਸਾ। ਆਓ ਕਹਿੰਦੇ ਗੱਲ ਪਹਿਲਵਾਨੀ ਦੀ ਹੋ ਰਹੀ ਹੈ ਤੇ ਜੇ ਗੱਲ ਕਬੱਡੀ ਦੀ ਕਰੀਏ, ਅੱਜ ਕਹਿੰਦੇ ਬਿੱਲੇ ਜੋਹਲ ਭਰਾ ਦਾ ਸਕਾਰਪੀਓ ਗੱਡੀ ਦੇ ਨਾਲ ਵੱਡਾ ਮਾਨ ਸਨਮਾਨ ਹੋਣਾ ਹੈ। ਸਾਡੇ ਮਨਜੀਤ ਸਿੰਘ ਜੀ ਉਧਰਲੇ ਪਾਸੇ ਬਿੱਲੇ ਦੇ ਫਾਦਰ ਸਾਹਿਬ ਪੁੱਜੇ ਹੋਏ ਨੇ ਤੇ ਨਾਲ ਸਾਡੇ
ਵੱਡਾ ਵੱਡਾ ਪੱਟੀ ਵਾਲਾ ਜੱਸਾ ਇਸ ਵੇਲੇ ਉੱਤੇ ਹੈ। ਲੱਗਦਾ ਜ਼ੋਰ, ਬਾਬੇ ਨਾਨਕ ਨੇ ਗੁਰਬਾਣੀ ਦੇ ਵਿੱਚ ਜ਼ੋਰ ਦੀ ਗੱਲ ਕੀਤੀ ਹੈ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੂਟੇ ਸੰਸਾਰ। ਪੱਟੀ ਵਾਲਾ ਜੱਸਾ ਆ ਦੁਨੀਆ ਦਾ ਵੱਡਾ ਮੱਲ ਹੈ ਤੇ ਨਾਲ ਕਾਂਗੜੇ ਵਾਲਾ ਸੋਨੂ ਆ ਮੇਰੇ ਵੀਰਿਓ। ਹਿਮਾਚਲ ਅੱਜ ਮਾਣ ਹੈ। 6 ਮਿੰਟ ਕੁਸ਼ਤੀ ਅਜੇ ਬਾਕੀ ਹੈ। ਹੋ ਗਈ ਆ, 6 ਮਿੰਟ ਹੋ ਗਈ ਹੈ ਮੇਰੇ ਵੀਰਿਓ। ਟੋਟਲ 20 ਮਿੰਟ ਕੁਸ਼ਤੀ ਹੋਣੀ ਹੈ, 20 ਮਿੰਟ, ਪਰ ਕੁਸ਼ਤੀ ਆਰ ਪਾਰ, ਆਰ ਪਾਰ ਦੀ ਲਈ ਜਾਣੀ ਹੈ। ਨਾ ਮੈਂ ਮਾਪਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ, ਓਨਾ ਡੋਲੀ ਵੇਲੇ ਰੋਈ। ਚੂੜੀ ਖੰਨੇ ਵਿੱਚ ਰਹਿ ਗਈ ਤਕਦੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਇਹ ਆ ਜੱਸਾ ਪੱਟੀ ਵਾਲਾ।
ਆਓ ਕਹਿੰਦੇ ਜੱਸਾ ਪੱਟੀ ਵਾਲਾ ਮੇਰੇ ਮਿੱਤਰੋ, ਦੂਸਰੇ ਪਾਸੇ ਸੋਨੂ ਆ ਕਹਿੰਦੇ ਕਾਂਗੜੇ ਵਾਲਾ। ਉਧਰਲੇ ਪਾਸੇ ਧੰਨਵਾਦ ਕਰਾਂਗੇ ਸਾਡੇ ਮਨਜੀਤ ਸਿੰਘ ਜੀ, ਬਿੱਲੇ ਦੇ ਫਾਦਰ ਸਾਹਿਬ, ਤੇ ਸਾਡੇ ਲਖਵਿੰਦਰ ਸਿੰਘ ਜੀ, ਸਰਪੰਚ ਸਾਹਿਬ ਜੌਹਲ ਨੰਗਲ ਵਾਲੇ, ਅੱਜ ਵੱਡੇ ਮਾਨ ਸਨਮਾਨ ਮੇਰੇ ਮਿੱਤਰੋ। ਆਓ ਕਹਿੰਦੇ ਭਲਵਾਨੀ ਹੋ ਰਹੀ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦਾ। ਆਓ ਰਾਜੇ ਖੇਲੇ, ਹੌਸਲੇ ਦੀ ਜਿੱਤ ਹੁੰਦੀ।
ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਇਹ ਪੱਟੀ ਵਾਲਾ ਜੱਸਾ ਹੈ, ਇਹ ਫੋਕੇ ਲਲਕਾਰੇ ਨਹੀਂ ਮੇਰੇ ਵੀਰੋ। ਆਹ ਇੱਕ ਜ਼ੋਰ ਦੇ ਨਾਲ ਵੱਡੇ ਵੱਡੇ ਮੱਲ ਚਿੱਤ ਕੀਤੇ ਐ, ਚੰਗੇ ਚੰਗੇ ਮੱਲ ਜੱਟ ਤੋਂ ਕੰਨੀ ਕਤਰਾਉਂਦੇ ਐ। ਆ ਕਾਂਗੜੇ ਵਾਲਿਆ ਸੋਨੂ, ਆ ਨੌਜਵਾਨਾ, ਆ ਅਖਾੜਾ ਪਾਸੀ ਦੇ ਵਿੱਚ ਆ ਖੜਾ ਸਾਹਣ ਜੱਟ, ਪਰ ਟੱਕਰ ਟੱਕਰ ਤਗੜੀ ਐ। ਮਾਰੋ ਤਾੜੀਆਂ ਇੱਕ ਵਾਰੀ ਜ਼ੋਰਦਾਰ। ਫਿਰ ਅਖਾੜਾ ਪਾਸੀ ਦੇ ਵਿੱਚ ਮੱਲ ਆਹਮੋ ਸਾਹਮਣੇ ਐ, ਕਿਉਂਕਿ ਮਾਪੇ ਜਨਮ ਦਿੰਦੇ ਐ, ਕਰਮ ਰੱਬ ਦਿੰਦਾ ਐ। ਉੱਥੇ ਗੁਰੂ ਦਾ ਤੀਜਾ ਸਥਾਨ ਬਣਦਾ ਹੈ। ਮਿਹਰ ਰੱਬ ਦੀ ਹੋ ਜੇ ਮਿਹਰ ਦੀਨਾ, ਫਿਰ ਆ ਕੇ ਬੰਦਾ ਪਹਿਲਵਾਨ ਬਣਦਾ ਹੈ।
ਆਓ ਫਿਰ ਆ ਕੇ ਬੰਦਾ ਪਹਿਲਵਾਨ ਬਣਦਾ ਹੈ। ਆਓ ਫਿਰ ਆ ਕੇ ਬੰਦਾ ਪਹਿਲਵਾਨ ਬਣਦਾ ਹੈ। ਇੱਕ ਪਾਸੇ ਜੱਸਾ ਪੱਟੀ ਵਾਲਾ, ਦੂਸਰੇ ਪਾਸੇ ਸੋਨੂ ਕਾਂਗੜਾ ਪਹਿਲਵਾਨ ਜੀ ਹੈ। ਆਓ ਕਹਿੰਦੇ ਪੰਜਾਬ ਦੇ ਦੋ ਵੱਡੇ ਮੱਲ ਹੈ, ਇੱਕ ਕਹਿੰਦੇ ਹਿਮਾਚਲ ਤੋਂ ਆਇਆ ਹੈ ਇਹ ਪਹਿਲਵਾਨ ਜੀ, ਤੇ ਦੂਸਰੇ ਪਾਸੇ ਪੱਟੀ ਵਾਲਾ ਉਹ ਪਹਿਲਵਾਨ ਕਹਿੰਦੇ ਮਾਝੇ ਵਾਲਾ ਮੇਰੇ ਮਿੱਤਰੋ, ਕਿ ਜਿਹੜਾ ਪਿੱਠ ਤੇ ਕਰ ਜੇ ਵਾਰ, ਉਹ ਬਲਵਾਨ ਨਹੀਂ ਹੁੰਦਾ।
ਜਿਹੜਾ ਅੱਖ ਮਾਰ ਕੇ ਢਹਿ ਜੇ, ਉਹ ਭਲਵਾਨ ਨਹੀਂ ਹੁੰਦਾ।
ਉਹ ਜਿਹੜੀ ਹਿੱਕ ਜ਼ੋਰ ਨਾਲ ਜਿੱਤੀਏ, ਉਹਨੂੰ ਭਲਵਾਨੀ ਕਹਿੰਦੇ ਨੇ, ਕਿ ਜਿਹਨੂੰ ਲੋਕੀ ਖੜ ਖੜ ਵੇਖਣ,
ਉਹਨੂੰ ਜਵਾਨੀ ਕਹਿੰਦੇ ਨੇ। ਇਹ ਜਵਾਨੀ ਐ, ਇਹ ਜਵਾਨੀ ਵੀ ਲੋਹੜਿਆਂ ਦੀ ਐ, ਇਹ ਜਵਾਨੀ ਐ। ਕਈਆਂ ਤੇ ਜਵਾਨੀ ਆਉਂਦੀ ਦਾ ਪਤਾ ਲੱਗਦਾ, ਪਰ ਕਈਆਂ ਦਾ ਪਤਾ ਨਹੀਂ ਲੱਗਦਾ। ਆਹ ਜਵਾਨੀ ਨਸ਼ਿਆਂ 'ਚ ਹੀ ਲੰਘ ਜਾਂਦੀ ਐ। ਆਹ ਜਵਾਨੀ, ਅੱਜ ਪੰਜਾਬ ਦੀ ਜਵਾਨੀ ਸੂਟੇ ਲਾਉਂਦੀ ਐ। ਜਦੋਂ ਸੂਟੇ ਲਾਉਣ ਦੇ ਲਈ ਪੈਸੇ ਨਹੀਂ ਹੁੰਦੇ, ਫਿਰ ਰਾਤ ਨੂੰ ਲੋਕਾਂ ਦੀਆਂ ਮੋਟਰਾਂ ਲਾਹੁੰਦੀ ਐ। ਵੱਧ ਰਿਹਾ ਨਸ਼ਿਆਂ ਦਾ ਕਾਰਨ ਐ, ਆਹ ਵੱਧ ਰਿਹਾ ਨਸ਼ਿਆਂ ਦਾ ਕਾਰਨ ਐ ਗਰੀਬ ਜੱਟ ਖੇਤ ਮਜ਼ਦੂਰਾਂ ਦੀ ਆਵਾਜ਼ ਨੂੰ ਉਠਾਉਣ ਵਾਲਾ ਕੋਈ ਨਾ, ਨਸ਼ਿਆਂ ਦੇ ਹੜ੍ਹ ਵਿੱਚ ਡੁੱਬ ਰਹੇ ਪੰਜਾਬ ਨੂੰ ਬਚਾਉਣ ਵਾਲਾ ਕੋਈ ਨਾ। ਸਾਂਭੀਏ ਪੰਜਾਬ ਦੀ ਜਵਾਨੀ ਨੂੰ। ਪੱਟੀ ਵਾਲਾ ਜੱਸਾ ਤੇ ਨਾਲ ਦੁਨੀਆ ਦਾ ਵੱਡਾ ਮੱਲ। 11 ਮਿੰਟ ਕੁਸ਼ਤੀ ਹੋ ਗਈ ਐ, 9 ਮਿੰਟ ਬਾਕੀ ਆ ਜੱਸਿਆ, 9 ਮਿੰਟ ਬਾਕੀ ਐ।
ਆਓ ਕਹਿੰਦੇ 9 ਮਿੰਟ ਬਾਕੀ ਹੈ ਕੁਸ਼ਤੀ ਵਾਲੇ।
ਆ ਵਾ ਜੱਸਾ, ਆ ਵਾ ਪੱਟੀ ਵਾਲਾ, ਬਹਿ ਗਿਆ ਹਿੱਕ ਤੇ, ਆ ਚਾੜਤਾ ਚੰਦ। ਇਹ ਪੱਟੀ ਵਾਲਾ ਜੱਸਾ ਆ ਜਾਂਦਾ ਈ, ਆ ਜਾਂਦਾ ਈ ਜੱਟ।
ਆਹ ਕਹਿੰਦੇ ਪੱਟੀ ਵਾਲਾ ਜੱਸਾ। ਦਰਸ਼ਕਾਂ ਨੇ ਕਹਿੰਦੇ ਆਪ ਮੁਹਾਰੇ ਤਾੜੀਆਂ ਮਾਰੀਆਂ, ਕਹਿਣ ਦੀ ਲੋੜ ਨਹੀਂ ਪਈ, ਦਰਸ਼ਕਾਂ ਨੇ ਆਪ ਮੁਹਾਰੇ ਤਾੜੀਆਂ ਮਾਰੀਆਂ। ਆਹ ਕਹਿੰਦੇ ਚਿੱਤ ਕਰ ਦਿੱਤਾ ਹੈ ਕਾਂਗੜੇ ਵਾਲੇ ਸੋਨੂ ਨੂੰ।